18 ਏਕੜ ਹੀ ਜ਼ਮੀਨ ਸੀ ਤੁਹਾਡੀ, ਬਚੀ?
ਦਰਿਆ ਸਾਥੋਂ ਮੀਲ ਦੂਰ ਸੀ, ਜਿਹੜਾ ਪਹਿਲਾ ਦਰਿਆ ਸੀ। ਹੁਣ ਸਾਡੇ ਬਸ ਅੱਖਾਂ ਦੇ ਅਗਾੜੀ ਦਰਿਆ ਆ ਗਿਆ, ਬਿਲਕੁਲ ਨਜ਼ਦੀਕ ਆ ਗਿਆ ਘਰ ਦੇ। ਹੁਣ ਸਾਡਾ ਇੱਥੇ ਰਹਿਣਾ ਵੀ ਬਹੁਤ ਮੁਸ਼ਕਲ ਹੋ ਗਿਆ। ਬੱਚੇ ਆ, ਬੱਚੇ ਲੈ ਕੇ ਕਿੱਥੇ ਜਾਵਾਂਗੇ ਅਸੀਂ, ਕੀ ਕਰਾਂਗੇ? ਅਜੇ ਤਾਂ ਸਾਨੂੰ ਰਾਤ ਤੇ ਦਿਨ ਇੱਕ ਬਣਿਆ ਪਿਆ, ਨਾ ਹੀ ਰਾਤ ਸੌਂਦੇ, ਨਾ ਹੀ ਦਿਨੇ ਸੌਂਦੇ।
ਹੜ੍ਹ ਆਉਂਦੇ ਸੀਗੇ ਪਹਿਲਾਂ ਲੋਕ, ਤੁਹਾਡਾ ਘਰ ਉੱਚਾ ਵੀ ਸੀਗਾ, ਦੂਰ ਵੀ ਸੀਗਾ, ਤੇ ਇੱਥੇ ਆ ਕੇ ਰਹਿੰਦੇ ਸੀ?
ਇੱਥੇ ਆਣ ਕੇ ਰਹਿੰਦੇ ਸੀ, ਇੱਥੇ ਸਮਾਨ ਰੱਖਦੇ ਸੀ। 23 ਵਾਲੇ ਹੜ੍ਹ 'ਚ ਸਾਡਾ ਬਹੁਤ ਘਰਾਂ ਦਾ ਇੱਥੇ ਸਮਾਨ ਰਿਹਾ ਸੀ, ਸਾਡਾ ਵੀ ਇੱਥੇ ਸੀ। ਕੋਈ ਸਾਡੀ ਕੋਠੀ ਦੇ ਲਾਗੇ ਪਾਣੀ ਨਹੀਂ, ਕੋਈ ਸਾਡੇ ਲਾਗੇ ਦਰਿਆ ਨਹੀਂ।
ਇਹ ਲੋਕ ਜਿਹੜੇ ਪਹਿਲਾਂ ਤੁਹਾਡੇ ਕੋਲ ਆਉਂਦੇ ਸੀ ਤਾਂ ਅੱਜ ਕੋਈ ਚੱਲੇ ਨਾਲ ਕਿ ਮੰਨ ਲਓ ਕਿ ਘਰ ਨੂੰ ਬਚਾ ਲਿਆ ਜਾਵੇ? ਕੀਤੀ ਨਹੀਂ ਕੋਸ਼ਿਸ਼, ਕਿਸੇ ਨਾਲ ਗੱਲਬਾਤ ਕੀਤੀ ਹੋਵੇ ਐਸਡੀਐਮ ਨੂੰ ਕਿ ਭਾਈ ਸਾਨੂੰ ਬਚਾ ਲਓ, ਸਾਡਾ ਘਰ ਬਚਾ ਲਓ? ਘਰ ਨੂੰ ਕਿੱਦਾਂ ਬਚਾਉਣਾ, ਜ਼ਮੀਨ ਬਚਾਉਣੀ, ਉਹ ਸਰਕਾਰ ਨੂੰ ਪਤਾ ਹੁੰਦਾ, ਉਹਨਾਂ ਨੂੰ ਕੋਈ ਨਹੀਂ?
ਨਾ ਜੀ, ਆਇਆ ਹੀ ਕੋਈ ਨਹੀਂ। ਸਰਕਾਰ ਆਵੇ ਤਾਂ ਪਤਾ ਲੱਗੇ, ਸਰਕਾਰ ਤੇ ਆਇਆ ਕੋਈ ਨਹੀਂ।
ਤੁਸੀਂ ਫਿਰ ਹੁਣ ਇਦਾਂ ਦੇਖਦੇ ਰਹਿ ਜਾਓਗੇ ਕਿ ਭਾਈ ਕਿ ਘਰ ਦਾ ਕੀ ਬਣਦਾ? ਪਹਿਲਾਂ ਨੌ ਘਰ ਰੁੜ ਗਏ, ਇਸ ਘਰ ਦੇ ਹਾਲਾਤ ਕੀ ਲੱਗ ਰਹੇ ਆ?
ਸਰਕਾਰ ਨੂੰ ਵੀ ਕੱਲ੍ਹ, ਡੀਸੀ ਸਾਹਿਬ ਨੂੰ ਵੀ ਕੱਲ੍ਹ ਵੀਡੀਓ ਪਾਈ ਸੀ ਇਸ ਚੀਜ਼ ਬਾਰੇ। ਡੀਸੀ ਸਾਹਿਬ ਤੋਂ ਬਾਅਦ ਤਹਿਸੀਲਦਾਰ ਸਾਹਿਬ ਦਾ ਫੋਨ ਵੀ ਆਇਆ ਸੀਗਾ। ਉਹਨਾਂ ਨੇ ਕਿਹਾ ਸੀ ਵੀ ਅੱਜ ਅਸੀਂ ਆਵਾਂਗੇ, ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ ਸੀ। ਉਹਨਾਂ ਕੋਲ ਟੈਕਨੀਕਲ ਬੰਦੇ ਆ, ਟੈਕਨੀਕਲ ਇੰਜੀਨੀਅਰ ਆ, ਜਿਹੜੇ ਘਰ ਨੂੰ ਬਚਾਉਣ ਵਾਸਤੇ ਸਾਡੀ ਮਦਦ ਕਰ ਸਕਦੇ ਸੀਗੇ, ਪਰ ਅਜੇ ਤੱਕ ਸਾਨੂੰ ਕੋਈ ਉਹਨਾਂ ਦਾ ਕੋਈ ਸਾਥ ਨਹੀਂ ਹੈ ਜੀ। ਪਰਮਾਤਮਾ ਜੇ ਬਚਾ ਲਵੇ ਤਾਂ ਉਹਨਾਂ ਦੇ ਹੱਥ ਵੱਸ ਆ, ਪਰ ਸਾਡੇ ਹਿਸਾਬ ਦੇ ਨਾਲ ਲੱਗਦਾ ਨਹੀਂ ਹੈ ਵੀ ਕੋਈ ਕੋਸ਼ਿਸ਼ ਸੰਭਵ ਹੋਊਗੀ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਤੋਂ ਬਾਅਦ ਹੁਣ ਜਿਹੜੇ ਹਾਲਾਤ ਆ ਕੁਛ ਠੀਕ ਹੋਣੇ ਸ਼ੁਰੂ ਹੋਏ ਨੇ, ਲੇਕਿਨ ਅਗਰ ਗੱਲ ਕੀਤੀ ਜਾਵੇ ਦਰਿਆ ਬਿਆਸ ਦੀ, ਤਾਂ ਮੇਰੇ ਪਿੱਛੇ ਦਰਿਆ ਬਿਆਸ ਦਾ ਇੱਕ ਨਵਾਂ ਰੂਪ ਜਿਹੜਾ ਉਹ ਤੁਸੀਂ ਦੇਖੋਗੇ। ਇੱਥੇ ਪਹਿਲਾਂ ਕਦੇ ਵੀ ਦਰਿਆ ਬਿਆਸ ਨਹੀਂ ਸੀ। ਉਹ ਦੂਸਰੀ ਗੱਲ ਕਿ ਇਹਦੇ ਵਿੱਚ ਜੇ ਗੱਲ ਕੀਤੀ ਜਾਵੇ ਇਸ ਘਰ ਦੀ, ਇਹ ਘਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਜਿਹੜਾ ਇਸ ਟਾਈਮ ਇੱਕ ਤਰ੍ਹਾਂ ਨਾਲ ਵੈਂਟੀਲੇਟਰ ਦੇ ਉੱਪਰ ਹੀ ਆਪਾਂ ਕਹਿ ਸਕਦੇ ਹਾਂ ਕਿ ਪਤਾ ਨਹੀਂ ਕਦੋਂ ਇਹ ਘਰ ਦਾ ਕੀ ਬਣ ਜਾਣਾ। ਵਾਹਿਗੁਰੂ ਕਰੇ ਕਿ ਇਹ ਘਰ ਜਿਹੜਾ ਠੀਕ ਰਵੇ ਔਰ ਬਚਾਅ ਹੋਵੇ। ਇਹ ਪਰਿਵਾਰ ਦੀ ਗੱਲ ਕਰਾਂਗੇ। ਇਹ ਪਰਿਵਾਰ ਜਿਹੜਾ ਤਕਰੀਬਨ 12 ਜੀਆਂ ਦਾ ਪਰਿਵਾਰ ਹੈ। ਬਾਪੂ ਜੀ ਬੈਠੇ ਨੇ, ਮਾਤਾ ਬੈਠੇ ਨੇ, ਇਹਨਾਂ ਦੇ ਪਰਿਵਾਰ ਦੇ ਨਾਲ ਬਾਕੀ ਮੈਂਬਰ ਦੋ ਬੱਚੇ ਨੇ ਔਰ ਉਹਨਾਂ ਦੇ ਅੱਗੇ ਤਿੰਨ ਤਿੰਨ ਬੱਚੇ, ਔਰ 18 ਏਕੜ ਜ਼ਮੀਨ ਜਿਹੜੀ ਹੈ ਇਹਨਾਂ ਦੀ ਇਸ ਪਾਣੀ ਦੇ ਵਿੱਚ, ਇਸ ਦਰਿਆ ਦੇ ਵਿੱਚ ਆ ਗਈ ਹੈ। ਔਰ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਇਹ ਘਰ ਦਾ ਵੀ ਇਹਨਾਂ ਨੂੰ ਡਰ ਹੈ ਕਿ ਪਤਾ ਨਹੀਂ ਕਦੋਂ ਕੀ ਹੋ ਜਾਣਾ। ਤਾਂ ਬਾਪੂ ਜੀ ਮੇਰੇ ਨਾਲ ਨੇ। ਬਾਪੂ ਜੀ, ਸਭ ਤੋਂ ਪਹਿਲਾਂ 18 ਏਕੜ ਹੀ ਜ਼ਮੀਨ ਸੀ ਤੁਹਾਡੀ, ਬਚੀ?
ਨਹੀਂ ਜੀ, 18 ਕਿੱਲੇ ਚਲੇ ਗਏ ਲਪੇਟ 'ਚ ਪਾਣੀ ਦੇ 'ਚ। ਹਾਂਜੀ, ਬਿਆਸਾ ਦਰਿਆ ਕਿਲੋਮੀਟਰ ਸਾਥੋਂ ਦੂਰ ਸੀਗਾ, ਜਿਹੜਾ ਰੁੜ ਕੇ ਨੌ ਘਰ ਪਹਿਲਾਂ ਰੁੜ ਗਏ ਤੇ ਅਗਾੜੀ ਫੇਰ ਇੱਥੇ ਦਰਿਆ ਕੋਈ ਨਹੀਂ ਸੀਗਾ ਤੇ ਦਰਿਆ ਫੇਰ ਪੈ ਗਿਆ, ਇਹਨੂੰ ਪੈ ਗਿਆ ਲੱਗਦੀ। ਬਹਿਗ ਦੇ ਲਾਗੇ ਵੀ ਆ ਚੁੱਕਾ ਵਾ, ਬਹਿਗ ਨੂੰ ਡਰ ਆ।
ਵੀ ਥੋੜ੍ਹੀ ਦੂਰ ਹਟਵਾਂ ਰਹਿ ਗਿਆ।
ਮਾਤਾ ਜੀ, ਤੁਸੀਂ ਦੱਸੋ ਮੈਨੂੰ ਥੋੜ੍ਹਾ ਜਿਹਾ, ਘਰ ਕਦੋਂ ਕੁ ਬਣਾਇਆ ਸੀ ਤੇ ਕਿੰਨੇ ਕੁ ਦਾ?
ਘਰ ਤਾਂ ਤੁਹਾਨੂੰ ਪਤਾ ਵੀ ਹੁਣ ਕਿੰਨਾ ਕੁ ਪੈਸਾ ਘਰਾਂ ਤੇ ਲੱਗਦਾ ਹੈ। ਉਸ ਸਮੇਂ 'ਚ ਸਾਡਾ 20 ਲੱਖ ਦਾ ਖੜ੍ਹੀ ਹੋਈ ਸੀ ਕੋਠੀ ਸਿਰਫ, ਤੇ ਬਾਅਦ 'ਚ ਜੋ ਅਸੀਂ ਕੀਤਾ, ਬਾਅਦ 'ਚ ਕੀਤਾ। ਹੁਣ 2 ਲੱਖ ਰੁਪਈਆ ਫੇਰ ਲਾਇਆ। ਕੰਧਾਂ ਵਲੀਆਂ, ਲੋਕੇਟ ਲਾਈ, ਉੱਪਰ ਲਾਈ, 2 ਲੱਖ ਰੁਪਈਆ ਲਾਏ ਨੂੰ ਸਾਨੂੰ ਅਜੇ 2 ਮਹੀਨੇ ਹੀ ਹੋਏ ਆ। ਤੇ ਸਾਡਾ ਘਰ ਸੋਹਣਾ ਬਣ ਜੂਗਾ। ਆਪ ਤਾਂ ਬਣਾਈਦਾ ਹੀ ਆ ਨਾ ਵੀ ਚੰਗੇ ਬਣ ਜਾਣ ਬੱਚਿਆਂ ਦੇ। ਪਰ ਦਰਿਆ ਸਾਥੋਂ ਮੀਲ ਦੂਰ ਸੀ, ਜਿਹੜਾ ਪਹਿਲਾ ਦਰਿਆ ਸੀ। ਹੁਣ ਸਾਡੇ ਬਸ ਅੱਖਾਂ ਦੇ ਅਗਾੜੀ ਦਰਿਆ ਆ ਗਿਆ, ਬਿਲਕੁਲ ਨਜ਼ਦੀਕ ਆ ਗਿਆ ਘਰ ਦੇ। ਹੁਣ ਸਾਡਾ ਇੱਥੇ ਰਹਿਣਾ ਵੀ ਬਹੁਤ ਮੁਸ਼ਕਲ ਹੋ ਗਿਆ। ਬੱਚੇ ਆ, ਬੱਚੇ ਲੈ ਕੇ ਕਿੱਥੇ ਜਾਵਾਂਗੇ ਅਸੀਂ, ਕੀ ਕਰਾਂਗੇ? ਸਾਡੀ ਬਹੁਤ ਮੁਸ਼ਕਲ, ਸਾਡੀ ਤੇ ਜ਼ਿਆਦਾ ਹੀ ਹੋ ਗਈ ਆ। ਬਾਕੀ ਸਾਡੀ ਪੈਲੀ ਵੀ ਲਪੇਟ 'ਚ ਆ ਗਈ ਆ।
ਸਾਰੀ ਸਾਰੀ?
ਆਂਦੀ ਤਾਂ ਹੁਣ ਘਰ ਵੀ ਸਾਰੀ ਆ ਗਈ, ਜਦੋਂ ਘੇਰੇ ਘੇਰੇ ਦਰਿਆ ਹੋ ਗਿਆ ਤੇ ਵਿਚਕਾਏ ਹੋ ਗਏ ਤੇ ਆਪੇ ਸਾਰੀ ਆ ਗਈ। ਹੁਣ ਘਰ ਵੀ ਲਪੇਟ 'ਚ ਬਣ ਗਿਆ।
ਦਰਿਆ ਦਾ ਜਿਹੜਾ ਰੁੱਖ ਆ, ਬਿਲਕੁਲ ਤੁਹਾਡੇ ਘਰ ਵੱਲ ਨੂੰ ਸਿੱਧਾ ਹੋ ਗਿਆ ਨਾ?
ਹਾਂਜੀ, ਬਹੁਤ ਜ਼ਿਆਦਾ, ਕਿ ਹੁਣ ਤੇ ਥੋੜ੍ਹੀ ਦੂਰ ਰਹਿ ਗਿਆ।
ਤੇ ਇਹਨੂੰ ਬਚਾਉਣ ਲਈ ਕੀ ਕੋਸ਼ਿਸ਼ ਕੀਤੀ ਤੁਸੀਂ?
ਬਚਾਉਣ ਲਈ ਤਾਂ ਹੁਣ ਇਸ ਤਰ੍ਹਾਂ ਹੀ ਆ, ਜਿਹੜੇ ਭੈਣ ਵੀ ਭਰਾ ਲੱਗਦੇ ਨਾਲ, ਲੇਬਰ ਆਉਂਦੀ ਆ ਤੇ ਉਹ ਕਰਦੇ ਆ, ਪਰ ਨਹੀਂ, ਕੋਈ ਚਾਰਾ ਨਹੀਂ ਚੱਲਦਾ ਅਜੇ।
ਲੱਗਦਾ ਨਹੀਂ ਬਚੂ?
ਨਹੀਂ, ਨਹੀਂ, ਕੁਛ ਨਹੀਂ ਅਜੇ, ਕੋਈ ਸਮਝ ਹੋਰ ਨਹੀਂ ਆਉਂਦੀ। ਅਜੇ ਤਾਂ ਸਾਨੂੰ ਰਾਤ ਤੇ ਦਿਨ ਇੱਕ ਬਣਿਆ ਪਿਆ, ਨਾ ਹੀ ਰਾਤ ਸੌਂਦੇ, ਨਾ ਹੀ ਦਿਨੇ ਸੌਂਦੇ।
ਤੇ ਇਹ ਜਿਹੜੇ ਹੁਣ ਸਮਾਨ ਕੱਢ ਕੇ ਆਪਣੇ ਰੱਖੇ ਪਏ, ਕੱਪੜੇ, ਰਜ਼ਾਈਆਂ, ਇਹ ਕੀ ਕਰਨ ਲੱਗੇ ਹੁਣ?
ਹੁਣ ਕਿਤੇ ਪਾਸੇ ਖੜਾਂਗੇ।
ਕਿੱਥੇ ਜਾ ਰਹੇ?
ਆਹ ਵੇ ਇੱਧਰ ਇਹਨਾਂ ਘਰਾਂ 'ਚ ਰੱਖੇ ਆ। ਹਾਂਜੀ, ਜਿੱਥੇ ਬਚਾਅ ਹੀ ਕਰਨਾ, ਜਦੋਂ ਜੇ ਮਹਾਰਾਜ ਸਾਡੀ ਕਿਰਪਾ ਕਰ ਜੂ ਸਾਡੇ ਤੇ, ਤੇ ਲਿਆਣ ਕੇ ਫੇਰ ਇੱਥੇ ਰੱਖ ਲਾਂਗੇ। ਆਪਣੀ ਤਾਂ ਇਹੋ ਹੀ ਆ ਨਾ।
ਪਰ ਲੱਗਦਾ ਨਹੀਂ ਮੈਨੂੰ ਜਿੱਦਾਂ ਦਰਿਆ ਸਿੱਧਾ ਹੀ ਹੋ ਗਿਆ ਇਹਨੂੰ, ਤੇ ਨੁਕਸਾਨ ਵੀ ਹੋ ਸਕਦਾ?
ਹਾਂਜੀ, ਹੋ ਸਕਦਾ। ਜਿਹੜੀ ਹਾਲਾਤ ਆ ਹੁਣ, ਕੱਲ੍ਹ ਉਹ ਉੱਥੇ ਸੀ ਤੇ ਅੱਜ ਇੱਥੇ ਆ ਗਿਆ, ਤੇ ਹਾਲਾਤ ਦੇ ਵਿੱਚ ਤੇ ਸਾਨੂੰ ਬਹੁਤ ਜ਼ਿਆਦਾ ਇਹਦੇ 'ਚ ਪਰੇਸ਼ਾਨੀ ਜ਼ਿਆਦਾ ਆ ਗਈ ਆ।
ਅੱਛਾ ਮਾਤਾ ਜੀ, ਮੈਨੂੰ ਇਹ ਦੱਸੋ ਕਿ ਕਹਿੰਦੇ ਕਿ ਜਿੱਦਾਂ ਹੜ੍ਹ ਆਉਂਦੇ ਸੀਗੇ ਪਹਿਲਾਂ ਲੋਕ, ਤੁਹਾਡਾ ਘਰ ਉੱਚਾ ਵੀ ਸੀਗਾ, ਦੂਰ ਵੀ ਸੀਗਾ, ਤੇ ਇੱਥੇ ਆ ਕੇ ਰਹਿੰਦੇ ਸੀ?
ਇੱਥੇ ਆਣ ਕੇ ਰਹਿੰਦੇ ਸੀ, ਇੱਥੇ ਸਮਾਨ ਰੱਖਦੇ ਸੀ। 23 ਵਾਲੇ ਹੜ੍ਹ 'ਚ ਸਾਡਾ ਬਹੁਤ ਘਰਾਂ ਦਾ ਇੱਥੇ ਸਮਾਨ ਰਿਹਾ ਸੀ, ਸਾਡਾ ਵੀ ਇੱਥੇ ਸੀ। ਕੋਈ ਸਾਡੀ ਕੋਠੀ ਦੇ ਲਾਗੇ ਪਾਣੀ ਨਹੀਂ, ਕੋਈ ਸਾਡੇ ਲਾਗੇ ਦਰਿਆ ਨਹੀਂ ਸੀ। ਪਾਣੀ ਆਇਆ, ਲਹਿ ਗਿਆ ਤੇ ਚੱਲ ਮੇਰੇ ਭਾਈ, ਸਾਰੇ ਸਹੀ ਸਲਾਮਤ ਹੋ ਗਏ। ਆਹ ਜਿਹੜਾ ਪਾਣੀ, ਇਹਨੇ ਤਾਂ ਸਾਨੂੰ ਬਹੁਤ ਜ਼ਿਆਦਾ ਦੁੱਖ ਦਿੱਤਾ।
ਤੇ ਜਿਹੜੇ ਜਿੱਦਾਂ ਹੁਣ ਤੁਹਾਡੇ ਇੱਥੇ 16 ਪਿੰਡ ਆ, ਤੇ ਇਹ ਲੋਕ ਜਿਹੜੇ ਪਹਿਲਾਂ ਤੁਹਾਡੇ ਕੋਲ ਆਉਂਦੇ ਸੀ, ਤੇ ਅੱਜ ਕੋਈ ਚੱਲੇ ਨਾਲ ਕਿ ਮੰਨ ਲਓ ਕਿ ਘਰ ਨੂੰ ਬਚਾ ਲਿਆ ਜਾਵੇ?
ਹਾਂਜੀ। ਅੱਜ ਬਾਊਪੁਰ ਦੇ ਬੰਦੇ ਆਏ ਆ, ਹੋਰ ਉਸ ਤਰ੍ਹਾਂ ਸਾਡੀ ਕੋਈ ਹੈਲਪ ਨਹੀਂ ਕਿਸੇ ਕੀਤੀ ਜਾ ਰਹੀ।
ਇੱਥੋਂ ਦੇ ਜਿਹੜੇ ਲੋਕ, ਜਿਹੜੇ ਤੁਹਾਡੇ ਆਪਣੇ ਲੋਕ?
ਆਪਣੇ ਲੋਕ ਵੀ ਕੋਈ ਆਉਂਦਾ, ਕੋਈ ਵੇਖ ਕੇ ਚਲੇ ਜਾਂਦੇ ਆ। ਉਸ ਤਰ੍ਹਾਂ ਆਉਂਦੇ ਆ ਜਿਹੜੇ ਆਪਣੇ ਸਾਡੇ ਆਂਢੀ ਗੁਆਂਢੀ, ਜਿਨ੍ਹਾਂ ਦੇ ਘਰ ਰੁੜੇ, ਉਹ ਸਾਡੀ ਸੁੱਖ ਸਾਂਦ ਪੁੱਛਦੇ ਆ। ਉਹ ਸਾਡੇ ਨਾਲ ਸਾਡਾ ਸਾਥ ਪੂਰਾ ਦਿੰਦੇ ਹੁਣ। ਤੇ ਬਾਕੀ ਜਿਹੜੇ ਬਾਊਪੁਰ ਦੇ ਬੰਦੇ ਆਏ ਅੱਜ, ਉਹ ਨਾਲ ਲੱਗੇ ਆ।
ਤੇ ਜਿੱਦਾਂ ਮਤਲਬ ਘਰ ਤੁਹਾਡਾ ਮਾਲਕੀ ਹੋਣਾ ਨਾ ਇਹ?
ਹਾਂਜੀ, ਮਾਲਕੀ ਚ ਆ।
ਤੇ ਜਦੋਂ ਪ੍ਰਸ਼ਾਸਨ ਨੂੰ ਵੀ ਕੋਈ ਦੱਸਿਆ ਹੋਊਗਾ, ਪ੍ਰਸ਼ਾਸਨ ਦਾ ਕੋਈ ਬੰਦਾ ਆਇਆ ਕੋਈ ਸਰਕਾਰ ਵੱਲੋਂ ਕਿ ਬਚਾ ਲਿਆ ਇਹਨੂੰ?
ਨਹੀਂ, ਸਾਡੇ ਨਹੀਂ ਕੋਈ ਆਇਆ। ਹਾਂਜੀ, ਇੱਥੋਂ ਵੀਰਾਂ ਨੇ ਜਿਹੜੀਆਂ ਵੀਡੀਓ ਪਾਤੀਆਂ ਪਾਤੀਆਂ, ਸਾਡੇ ਉੱਤਰ ਕੋਈ ਸਰਕਾਰ ਦਾ ਬੰਦਾ ਨਹੀਂ, ਸਾਡੀ ਕਿਸੇ ਨੇ ਨਹੀਂ ਪੁੱਛੀ ਇਸ ਤਰ੍ਹਾਂ।
ਦੇਖੋ, ਜੇ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਇਸ ਘਰ ਨੂੰ ਬਚਾਉਣ ਵਾਸਤੇ ਮਾਤਾ ਕਹਿੰਦੀ ਹੈ ਕਿ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਬੰਦਾ ਅਜੇ ਤੱਕ ਬੋਰਡ ਇੱਥੇ ਨਹੀਂ ਪਹੁੰਚਿਆ ਨਹੀਂ। ਔਰ ਬਾਪੂ ਜੀ, ਕੀਤੀ ਨਹੀਂ ਕੋਸ਼ਿਸ਼, ਕਿਸੇ ਨਾਲ ਗੱਲਬਾਤ ਕੀਤੀ ਹੋਵੇ ਐਸਡੀਐਮ ਨੂੰ ਕਿ ਭਾਈ ਸਾਨੂੰ ਬਚਾ ਲਓ, ਸਾਡਾ ਘਰ ਬਚਾ ਲਓ?
ਅਸੀਂ ਇਹ ਵੀਡੀਓ ਕੱਲ੍ਹ ਪਾਈ ਆ, ਡੀਐਸਪੀ ਨੂੰ ਵੀ ਤਾਂ ਵੀ ਪਾਈਆਂ ਵੀਡੀਓ, ਪ੍ਰਧਾਨ ਸਾਹਿਬ ਵੀ ਪਾਈਆਂ, ਸਰਵਣ ਸਿੰਘ ਵੀ, ਆਪਣੇ ਪਰਮਜੀਤ ਹੋਣਾਂ, ਪ੍ਰਧਾਨ ਹੋਣਾਂ ਪਾਈਆਂ ਵੀਡੀਓ। ਤੇ ਪਹੁੰਚੀਆਂ ਹੀ ਹੋਣਗੀਆਂ ਵੀਡੀਓ।
ਉਹ ਪਹੁੰਚੇ ਇੱਥੇ?
ਨਾ ਜੀ, ਕੋਈ ਨਹੀਂ ਆਇਆ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਇੱਥੇ ਆਇਆ। ਕੋਈ ਅਜੇ ਤੱਕ ਨਹੀਂ ਆਇਆ ਕੋਈ। 12, 1 ਦਾ ਟਾਈਮ ਹੋ ਗਿਆ, ਕੱਲ੍ਹ ਦੀਆਂ ਪਾਈਆਂ ਵਾਂ। ਇਹ ਤਾਂ ਕੋਈ ਨਹੀਂ, ਕਰਮਾਂ ਸਾਰੀਆਂ 8-10 ਰਹਿ ਗਿਆ ਦਰਿਆ ਘਰ ਤੋਂ।
ਕਿੱਦਾਂ ਬਚਾ ਕਿੱਦਾਂ ਰਹੇ ਹੋ ਤੁਸੀਂ?
ਹਾਂਜੀ, ਬਚਾ ਤੇ ਕੋਈ ਲੇਬਰ ਲੱਗੀ ਆ, ਲਾਈ ਆ, ਤੇ ਕੁਛ ਭੈਣ ਭਰਾ ਸੰਗਤ ਆਉਣ ਡਈ ਆ ਦੂਰੋਂ, ਤੇ ਤੋੜੇ ਤਾੜੇ ਲਾਉਣ ਡਏ, ਪਰ ਤੋੜੇ ਖਲੋਂਦੇ ਨਹੀਂ। ਤੋੜੇ ਆਪਦਾ ਵਿਚਾਰਾ ਮਾਰਨ ਡਏ, ਤੋੜੇ ਤਾੜੇ ਖਲੋ ਜਾਣ ਤੇ ਢਾਹ ਖਲੋ ਜਵੇ
ਤੇ ਸਰਕਾਰ ਕੋਲ ਤਾਂ ਬੜੇ ਤਰੀਕੇ ਹੁੰਦੇ ਆ, ਮੰਨ ਲਓ ਟੈਕਨੀਕਲੀ ਬੰਦੇ ਹੁੰਦੇ ਆ, ਕਿੱਦਾਂ ਚੀਜ਼ ਨੂੰ ਬਚਾਉਣਾ, ਘਰ ਨੂੰ ਕਿੱਦਾਂ ਬਚਾਉਣਾ, ਜ਼ਮੀਨ ਬਚਾਉਣੀ, ਉਹ ਸਰਕਾਰ ਨੂੰ ਪਤਾ ਹੁੰਦਾ, ਉਹਨਾਂ ਨੂੰ ਕੋਈ ਨਹੀਂ?
ਨਾ ਜੀ, ਆਇਆ ਹੀ ਕੋਈ ਨਹੀਂ। ਸਰਕਾਰ ਆਵੇ ਤਾਂ ਪਤਾ ਲੱਗੇ, ਸਰਕਾਰ ਤੇ ਆਇਆ ਕੋਈ ਨਹੀਂ। ਮਹਾਂਪੁਰਖਾਂ ਦੀ ਸੇਵਾ ਆਉਂਦੀ ਆ, ਬਾਬੇ ਸੁੱਖਾਂ ਦੀ, ਉਹ ਸੇਵਾ ਲਿਆਉਂਦੇ, ਉਹ ਵੀ ਲੱਗੇ ਆ, ਲੇਬਰ ਵੀ ਲਾਈ ਆ ਸਰਪੰਚਾਂ ਨੇ, ਤੇ ਪਰ ਸਰਕਾਰ ਵੱਲੋਂ ਕੋਈ ਨਹੀਂ ਆਇਆ।
ਤੇ ਤੁਸੀਂ ਫਿਰ ਹੁਣ ਇਦਾਂ ਦੇਖਦੇ ਰਹਿ ਜਾਓਗੇ ਕਿ ਭਾਈ ਕਿ ਘਰ ਦਾ ਕੀ ਬਣਦਾ?
ਤੇ ਵੇਖਦੇ ਹੀ ਹਾਂ, ਹੁਣ ਕੀ ਕਰੀਏ, ਵੀ ਲੱਗੇ ਆ ਨਾਲ, ਆਪ ਵੀ ਲੱਗੇ ਆ, ਜੀਆ ਜਾਂਦੇ ਵੀ ਨਾਲ ਲੱਗਦਾ, ਜਾ ਕੇ ਤੋੜੇ ਤਾੜੇ ਸੁੱਟਦੇ ਆ, ਲੱਗਦੇ ਆ, ਕਰਦੇ ਆ, ਤੇ ਪਰ ਕੋਈ ਆਸ ਨਹੀਂ ਜਾਪਦੀ। ਆਸ ਤੇ ਤਾਰੀ ਆ, ਸਰਕਾਰ ਆਵੇ, ਕੋਈ ਕਰੇ ਇੰਤਜ਼ਾਮ। ਕਈ ਆ ਸਰਕਾਰ ਕੋਲ ਹੈਗੇ ਆ ਇੰਤਜ਼ਾਮ ਚ ਕਰ ਸਕਦੇ ਆ, ਪਰ ਨਹੀਂ ਆਉਂਦੇ। ਕੀ ਕਰੀਏ, ਵੀਡੀਓ ਵੀ ਪਾਈਆਂ ਵਾ, ਸਭ ਕੁਝ ਕੀਤਾ ਵਾ।
ਉਹ ਸਾਡੇ ਸਰਪੰਚ ਸਾਹਿਬ ਸਾਡੇ ਨਾਲ ਆ।
ਸਰਪੰਚ ਨਾਲ ਆ, ਗੁਰਮੀਤ ਸਿੰਘ ਸਰਪੰਚ ਵੀ ਨਾਲ ਆ, ਗੁਰਪ੍ਰੀਤ ਵੀ ਨਾਲ ਆ, ਸਾਰੇ ਵੀਡੀਓ ਪਾਉਂਦੇ ਆ, ਪ੍ਰਧਾਨ ਵੀ ਨਾਲ ਆ, ਸਾਰੇ ਭੈਣ ਭਰਾ ਆਂਢ ਗੁਆਂਢ ਨਾਲ, ਪਰ ਕੋਈ ਆਵੇ ਪੁੱਛੇ, ਆਣ ਕੇ ਦੱਸੇ ਫੇਰ ਹੀ ਆ ਨਾ।
ਸਰਕਾਰ ਤੇ ਦਰਿਆ ਅੱਗੇ ਅਸਮਰਥ ਲੱਗਦੇ ਮੈਨੂੰ ਤੁਸੀਂ।
ਹਾਂਜੀ।
ਸਰਕਾਰ ਤੇ ਮੈਂ ਕਿਹਾ ਦਰਿਆ ਅੱਗੇ ਅਸਮਰਥ ਹੀ ਲੱਗਦੇ ਆ।
ਹਾਂਜੀ, ਜੋ ਆਉਂਦੇ ਨਹੀਂ, ਕੀ ਕਰੀਏ? ਆਉਣ ਤੇ ਫੇਰ ਹੀ ਆ ਨਾ, ਆਣ ਕੇ ਪੁੱਛਣ ਵੇਖਣ।
ਚਲੋ ਦੇਖੋ, ਘਰ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਉਹ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਆਸ਼ਿਆਨਾ ਹੁੰਦਾ ਘਰ, ਇੱਕ ਮਹਿਲ ਹੁੰਦਾ ਪਰਿਵਾਰ ਦਾ, ਇੱਕ ਜਿਹੜਾ ਰਹਿਣ ਦਾ ਬਸੇਰਾ ਹੁੰਦਾ। ਕਹਿੰਦੇ ਅਸੀਂ 25 ਤੋਂ 30 ਲੱਖ ਰੁਪਈਆ ਲਾ ਕੇ ਇਹ ਘਰ ਬਣਾਇਆ ਸੀਗਾ। ਜਿਵੇਂ ਪਿੱਛੇ ਆਪਾਂ ਦੇਖਦੇ ਸੀ ਨਾ ਕਿ ਇੱਕ ਕੋਠੀ ਵੀ ਕਹਿੰਦੇ ਰੁੜ੍ਹ ਗਈ ਸੀਗੀ। ਇਹ ਰੋਜ਼ ਆਪਣੇ ਘਰ ਨੂੰ ਹੁਣ ਇਹ ਦੇਖ ਰਹੇ ਆ ਕਿ ਪਤਾ ਨਹੀਂ ਕਦੋਂ ਕੀ ਹੋ ਜਾਣਾ। ਤਾਂ ਸਰਪੰਚ ਸਾਹਿਬ ਸਾਡੇ ਨਾਲ ਨੇ। ਭਾਜੀ, ਇਸ ਘਰ ਦੇ ਹਾਲਾਤ, ਪਹਿਲਾਂ ਨੌ ਘਰ ਰੁੜ ਗਏ, ਇਸ ਘਰ ਦੇ ਹਾਲਾਤ ਕੀ ਲੱਗ ਰਹੇ ਆ?
ਹਾਲਾਤ ਤੁਹਾਡੇ ਸਾਹਮਣੇ ਆ, ਬਹੁਤ ਮਾੜੇ ਆ ਜੀ। ਇਸ ਪਰਿਵਾਰ ਦੇ ਨਾਲ ਸਾਡੇ ਗੂੜ੍ਹੇ ਸੰਬੰਧ ਨੇ, ਸਾਡੀ ਰਿਸ਼ਤੇਦਾਰੀ ਵੀ ਇਹਨਾਂ ਨਾਲ ਹੈਗੀ ਆ, ਮੇਰੀ ਪੰਚਾਇਤ ਦੇ ਮੈਂਬਰ ਵੀ ਨੇ, ਮੈਂ ਸਰਪੰਚ ਆ। ਪਰ ਅੱਖਾਂ ਦੇ ਸਾਹਮਣੇ ਆਹ ਕੁਛ ਦੇਖ ਕੇ ਬੜਾ ਮਹਿਸੂਸ ਹੋ ਰਿਹਾ ਵੀ ਸਾਡੇ ਕੋਲੋਂ ਕੁਛ ਹੱਲ ਨਹੀਂ ਹੋ ਰਿਹਾ। ਸਰਕਾਰ ਨੂੰ ਵੀ ਕੱਲ੍ਹ, ਡੀਸੀ ਸਾਹਿਬ ਨੂੰ ਵੀ ਕੱਲ੍ਹ ਵੀਡੀਓ ਪਾਈ ਸੀ ਇਸ ਚੀਜ਼ ਬਾਰੇ। ਡੀਸੀ ਸਾਹਿਬ ਤੋਂ ਬਾਅਦ ਤਹਿਸੀਲਦਾਰ ਸਾਹਿਬ ਦਾ ਫੋਨ ਵੀ ਆਇਆ ਸੀਗਾ। ਤੇ ਉਹਨਾਂ ਨੇ ਕਿਹਾ ਸੀ ਵੀ ਅੱਜ ਅਸੀਂ ਆਵਾਂਗੇ, ਪਰ ਅੱਜ ਤੱਕ, ਅੱਜ ਡੇਢ ਕਰੀਬ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ, ਅਜੇ ਤੱਕ ਕੋਈ ਨਹੀਂ ਪਹੁੰਚਿਆ ਸੀ। ਉਹਨਾਂ ਕੋਲ ਟੈਕਨੀਕਲ ਬੰਦੇ ਆ, ਟੈਕਨੀਕਲ ਇੰਜੀਨੀਅਰ ਆ, ਜਿਹੜੇ ਘਰ ਨੂੰ ਬਚਾਉਣ ਵਾਸਤੇ ਸਾਡੀ ਮਦਦ ਕਰ ਸਕਦੇ ਸੀਗੇ, ਪਰ ਅਜੇ ਤੱਕ ਸਾਨੂੰ ਕੋਈ ਉਹਨਾਂ ਦਾ ਕੋਈ ਸਾਥ ਨਹੀਂ ਹੈ ਜੀ।
ਜਿੱਦਾਂ ਮਾਤਾ ਦੱਸ ਰਹੇ ਸੀਗੇ ਕਿ ਕੱਲ੍ਹ ਦਰਿਆ ਕਿਤੇ ਸੀ, ਅੱਜ ਬਿਲਕੁਲ ਨੇੜੇ ਆ ਗਿਆ, ਤੇ ਫਿਰ ਮਤਲਬ ਜੇ ਅੱਜ ਵੀ ਨਹੀਂ ਆਉਂਦੇ ਇਹ ਲੋਕ, ਤੇ ਫਿਰ ਕੱਲ੍ਹ ਨੂੰ ਆਉਣ ਦਾ ਕੀ ਫਾਇਦਾ ਜਦੋਂ ਕੁਝ ਬਚਿਆ ਹੀ ਨਾ?
ਮੈਂ ਕੱਲ੍ਹ ਸਵੇਰੇ 6 ਵਜੇ ਇੱਥੇ ਆ ਗਿਆ ਸੀਗਾ। ਇੱਥੋਂ ਕਮ ਸੇ ਕਮ 25 ਕਰਮਾਂ ਦੂਰ ਸੀ ਘਰ ਤੋਂ। ਅੱਜ ਮੇਰੇ ਹਿਸਾਬ ਨਾਲ 10 ਕਰਮਾਂ ਦਾ ਫਾਸਲਾ ਰਹਿ ਗਿਆ, 15 ਕਰਮਾਂ ਜਿਹੜਾ ਕੱਲ੍ਹ ਦੇ ਵਿੱਚ ਲੈ ਗਿਆ। ਕੋਸ਼ਿਸ਼ਾਂ ਕੱਲ੍ਹ ਵੀ ਬਰਕਰਾਰ ਸੀਗੀਆਂ, ਲੇਬਰ ਲੱਗੀ ਸੀਗੀ, ਕੁਛ ਪਿੰਡ ਦੇ ਨੌਜਵਾਨ ਲਵਾਏ ਸੀਗੇ, ਤੇ ਪਰ ਨਹੀਂ, ਕੋਈ ਹੱਲ ਨਹੀਂ ਹੋਇਆ। ਅੱਜ ਫਿਰ ਕੋਸ਼ਿਸ਼ ਬਰਕਰਾਰ ਆ, ਆਪਦਾ ਜਿਹੜੀ ਕੋਸ਼ਿਸ਼ ਆ ਉਹ ਕਰ ਰਹੇ ਆ, ਪਰ ਕੁਛ ਹੱਲ ਲੱਭ ਨਹੀਂ ਰਿਹਾ ਵੀ ਕੋਈ ਹੱਲ ਹੋਊਗਾ ਇਸ ਚੀਜ਼ ਦਾ।
ਤੇ ਪਰਿਵਾਰ ਕੋਲ ਇਸ ਤੋਂ ਇਲਾਵਾ ਕੁਝ ਹੋਰ ਹੈਗਾ? ਜਿੱਦਾਂ ਜ਼ਮੀਨ ਵੀ ਕਹਿੰਦੇ 18 ਦੇ 18 ਕਿੱਲੇ ਵਿੱਚ ਆ ਗਈ।
ਨਹੀਂ, ਜਿੰਨੇ ਵੀ ਇੱਥੇ ਪਰਿਵਾਰ ਆ, ਸਾਰੇ ਖੇਤੀ ਦੇ ਸੰਬੰਧਿਤ ਹੈ। ਇਹੋ ਇਹਨਾਂ ਦਾ ਘਰ ਆ। ਮੰਨ ਲਓ ਜਿੰਨੀ ਇਹਨਾਂ ਨੇ ਆਪਦਾ ਕੋਈ 10-20 ਸਾਲਾਂ 'ਚ ਕਮਾਇਆ ਸੀਗਾ, ਉਹ ਇਹਨਾਂ ਨੇ ਵੀ ਇੱਥੇ ਮਕਾਨਾਂ 'ਤੇ ਲਾਇਆ, ਸੋਹਣੇ ਮਕਾਨ ਬਣਾਏ ਸੀਗੇ। ਤੇ ਇਸ ਟਾਈਮ ਜਿਹੜਾ ਮੰਨ ਲਓ ਡਿੱਗਦਾ ਨਜ਼ਰ ਆ ਰਿਹਾ, ਸਾਨੂੰ ਕੋਈ ਉਮੀਦ ਨਹੀਂ ਵੀ ਸ਼ਾਇਦ ਵੀ ਪਰਮਾਤਮਾ ਜੇ ਬਚਾ ਲਵੇ ਤਾਂ ਉਹਨਾਂ ਦੇ ਹੱਥ ਵੱਸ ਆ, ਪਰ ਸਾਡੇ ਹਿਸਾਬ ਦੇ ਨਾਲ ਲੱਗਦਾ ਨਹੀਂ ਹੈ ਵੀ ਕੋਈ ਕੋਸ਼ਿਸ਼ ਸੰਭਵ ਹੋਊਗੀ।
ਆਪਾਂ ਥੋੜ੍ਹਾ ਜਿਹਾ ਇਹ ਘਰ ਦਿਖਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਇਹ ਘਰ ਹੈ, ਥੋੜ੍ਹਾ ਜਿਹਾ ਮਤਲਬ ਕਿ ਘਰ ਦੇ ਹਾਲਾਤ ਜਿਹੜੇ ਆ, ਪਰਿਵਾਰਕ ਮੈਂਬਰ ਜਿਹੜੇ ਆ ਸਮਾਨ ਨੂੰ ਸਾਂਭ ਰਹੇ ਆ ਕਿ ਸਮਾਨ ਚੱਕਣਾ ਹੀ ਪੈਣਾ। ਜੇ ਉਸ ਤੋਂ ਅੱਗੇ ਗੱਲ ਕੀਤੀ ਜਾਵੇ ਤਾਂ ਘਰ ਕਾਫੀ ਸੋਹਣਾ ਬਣਿਆ ਪਿਆ ਸੀਗਾ ਔਰ ਲੇਕਿਨ ਦਰਿਆ ਜਿਹੜਾ ਬਿਲਕੁਲ ਨਜ਼ਦੀਕ ਆ ਗਿਆ, ਤਕਰੀਬਨ ਕਹਿੰਦੇ 5-7 ਫੁੱਟ ਜਿਹੜਾ ਦੂਰ ਹੋਏਗਾ, 5-7 ਕਰਮਾਂ ਕਿ 5-7 ਫੁੱਟ ਜਿਹੜਾ ਦੂਰ ਹੋਏਗਾ। ਲੇਕਿਨ ਇਸ ਟਾਈਮ ਜਿਹੜੇ ਹਾਲਾਤ ਆ, ਉਹ ਇਹ ਹੈ ਕਿ ਸਰਕਾਰ ਦੇ ਅੱਗੇ, ਉਹ ਦਰਿਆ ਦੇ ਅੱਗੇ ਇਹ ਪਰਿਵਾਰ ਅਸਮਰਥ ਹੈ। ਇੱਥੋਂ ਸਰਪੰਚ ਜ਼ਰੂਰ ਆਏ ਨੇ, ਲੇਕਿਨ ਉਸ ਤੋਂ ਇਲਾਵਾ ਜਿਹੜੇ ਸਰਕਾਰ ਵੱਲੋਂ ਡੀਸੀ ਸਾਹਿਬ ਜਿਹੜੇ ਕਪੂਰਥਲਾ ਦੇ ਨੇ, ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਸਵੇਰੇ ਤੁਹਾਡੇ ਇੱਥੇ ਐਸਡੀਐਮ ਸਾਹਿਬ ਔਰ ਜਿਹੜੇ ਐਸਡੀਓ ਸੰਬੰਧਿਤ ਜਿਹੜੇ ਵਿਭਾਗ ਦੇ ਹੁੰਦੇ ਆ, ਉਹ ਪਹੁੰਚਣਗੇ। ਲੇਕਿਨ ਅਜੇ ਤੱਕ ਨਾ ਤਾਂ ਕੋਈ ਉਹਨਾਂ ਦਾ ਹੋਰ ਨੁਮਾਇੰਦਾ, ਨਾ ਕੋਈ ਆਫੀਸਰ, ਕੋਈ ਵੀ ਇੱਥੇ ਪਹੁੰਚਿਆ ਨਹੀਂ। ਲੇਕਿਨ ਜਿਹੜਾ ਪਰਿਵਾਰ ਹੈ, ਉਹ ਆਪਣੇ ਘਰ ਨੂੰ ਢਹਿੰਦਾ ਡਿੱਗਦਾ ਉਹ ਦੇਖ ਰਹੇ ਆ, ਕੁਛ ਕਦਮਾਂ ਦੀ ਦੂਰੀ ਦੇ ਉੱਪਰ ਹੈ। ਫਾਇਦਾ ਕੀ ਹੈ ਜੇ ਹੁਣ ਆ ਕੇ ਇਸ ਘਰ ਨੂੰ ਨਾ ਬਚਾਇਆ ਜਾ ਸਕਿਆ, ਤੇ ਉਸ ਤੋਂ ਬਾਅਦ ਇੱਥੇ ਪ੍ਰਸ਼ਾਸਨ ਦੇ ਆਉਣ ਦਾ ਕੀ ਫਾਇਦਾ?